ਅੱਜ ਸ਼੍ਰੋਮਣੀ ਗੁਰਦਵਾਰਾ ਪ੍ਰਬੰਧਕ ਕਮੇਟੀ ਦੇ ਐਗਜ਼ੈਕਟਿਵ ਦੀ ਮੀਟਿੰਗ ਜੀ ਜਿਹੜੀ ਸਤਕਾਰਯੋਗ ਪ੍ਰਧਾਨ ਸ਼੍ਰੋਮਣੀ ਗੁਰਦਵਾਰਾ ਪ੍ਰਬੰਧਕ ਕਮੇਟੀ ਸਰਦਾਰ ਹਰਜਿੰਦਰ ਸਿੰਘ ਧਾਮੇ ਸਾਹਿਬ ਨੇ ਲਈ ਹੈ ਔਰ ਉਹਦੇ ਵਿੱਚ ਜ਼ਿਆਦਾਤਰ ਜਿਹੜੇ ਏਜੰਡੇ ਆ ਉਹ ਰੁਟੀਨ ਦੇ ਆ ਜਿਹੜੇ ਸਾਡੇ ਪ੍ਰਬੰਧਕ ਨਾਲ ਪ੍ਰਬੰਧਨ ਨਾਲ ਸੰਬੰਧਤ ਹੁੰਦੇ ਆ ਪ੍ਰਬੰਧਕ ਏਜੰਡੇ ਤੇ ਜ਼ਿਆਦਾ ਵਿਚਾਰ ਹੋਈ ਹੈ ਉਹਦੇ ਨਾਲ ਦੀ ਨਾਲ ਜਿਹੜਾ ਵਿਸ਼ੇਸ਼ ਅੱਜ ਦੀ ਮੀਟਿੰਗ ਦਾ ਏਜੰਡਾ ਹੈ ਉਹ ਹੈਗਾ ਪ੍ਰਧਾਨ ਸਾਹਿਬ ਨੇ ਜਿਹੜਾ ਬੜੀ ਸ਼ਹੀਦਗੀ ਦੇ ਨਾਲ ਇਹ ਗੱਲ ਆਪਣੇ ਮੈਂਬਰ ਸਾਹਿਬਾਨ ਨਾਲ ਸਾਂਝਾ ਕੀਤਾ ਕਿ ਆਪਾਂ ਨੂੰ ਆ ਜਿਹੜੀਆਂ ਦੋ ਵੱਡੀਆਂ ਸ਼ਤਾਬਦੀਆਂ ਜਿਹੜਾ ਤਨਤਨ ਸਤਿਗੁਰੂ ਸ਼੍ਰੀ ਰਾਮਦਾਸ ਪਾਸ਼ਾ ਦੇ ਗੁਰਾਇ ਸ਼ਤਾਬਦੀ ਸਮਾਗਮ ਜਿਹੜਾ 450 ਸਾਲਾ ਅੰਮ੍ਰਿਤਸਰ 13 ਤੇ 14 ਸਤੰਬਰ ਨੂੰ ਬੜੇ ਵੱਡੇ ਪੱਧਰ ਤੇ ਮਨਾਇਆ ਜਾ ਰਿਹਾ ਨਾਲ ਦੇ ਨਾਲ ਤਨਤਨ ਸਤਿਗੁਰੂ ਸ਼੍ਰੀ ਅਮਰਦਾਸ ਪਾਸ਼ਾ ਦੀ ਜਿਹੜੀ 450 ਸਾਲਾ ਜੋਤੀ ਜੋਤ ਸਮਾਉਣ ਦੀ ਸ਼ਤਾਬਦੀ ਹੈ ਉਹ ਗੋਵਿੰਦਾਲ ਸਾਹਿਬ ਦੀ ਪਾਵਨ ਧਰਤੀ ਤੇ ਗੁਰਦਾ ਬੌਲੀ ਸਾਹਿਬ ਵਿਖੇ ਬਹੁਤ ਵੱਡੇ ਪੱਧਰ ਤੇ ਸਮੁੱਚੇ ਪੰਥ ਦੇ ਸਹਿਯੋਗ ਦੇ ਨਾਲ ਮਨਾਇਆ ਜਾ ਰਿਹਾ ਉਹ ਸ਼ਤਾਬਦੀਆਂ ਦੇ ਪ੍ਰੋਗਰਾਮ ਤੋਂ ਇਲਾਵਾ ਪ੍ਰਜਾ ਜਨ ਇਹ ਸਾਰੇ ਮੈਂਬਰ ਸਾਹਿਬਾਨਾਂ ਦਾ ਵਿਚਾਰ ਕੀਤੀ ਹੈ ਜਿਹਨੂੰ ਅਮਲੀ ਰੂਪ ਚ ਲਿਆਉਣ ਦਾ ਬੜਾ ਉਹਨਾਂ ਜ਼ੋਰ ਦੇ ਕੇ ਗਾ ਕਿ ਜਿਹੜਾ ਧਰਮ ਪ੍ਰਚਾ ਦੀ ਲਹਿਰ ਹੈ ਆਪਾਂ ਕੋਸ਼ਿਸ਼ ਕਰੀਏ ਕਿ ਇਸ ਸਤਬ ਦੀ ਤੋਂ ਪਹਿਲਾਂ ਸ਼ੁਰੂ ਹੋ ਜੇ ਨਹੀਂ ਤੇ ਘੱਟੋ ਘਾਟ ਸਤਬ ਦੀ ਤੋਂ ਬਾਅਦ ਧਰਮ ਪ੍ਰਚਾ ਦੀ ਲਹਿਰ ਨੂੰ ਹਾਰ ਸ਼ਰੋਣੀ ਗੁਰਦਾਰ ਪ੍ਰਬੰਧ ਕਮੇਟੀ ਦੇ ਜਿਹੜਾ ਹਲਕਾ ਹੈ ਉਹ ਹਲਕੇ ਦੇ ਹਿਸਾਬ ਨਾਲ ਘੱਟੋ ਘਾਟ 1 ਮਹੀਨੇ 2 ਅਮਰ ਸੰਚਾਰ ਦਾ ਪ੍ਰੋਗਰਾਮ ਲੀਕ ਕੇ ਉਹਦੇ ਸਬੰਧ ਜੋ ਵੀ ਲੋੜਿੰਦੇ ਕਾਰਜ ਨੇ ਉਹ ਰੰਬੇ ਜਾਣ ਤਾਂ ਕਿ ਧਨ ਵਰਦਾਰਾ ਦੇ ਲਹਿਰ ਦੇ ਪ੍ਰਚੰਡ ਰੂਪ ਵਿੱਚ ਲਾਗੂ ਕੀਤਾ ਜਾਵੇ ਤੇ ਇਹਨੂੰ ਹਲਕਾ ਬਦਲਦੇ ਪਿੰਡ ਪੱਧਰ ਤੱਕ ਪਹੁੰਚਾਇਆ ਜਾਵੇ ਇਹਦੇ ਸਬੰਧ ਵਿੱਚ ਜਿਹੜਾ ਆਲਰੇਡੀ ਜਿਹੜਾ ਸਾਡੇ ਬਾਰਡਰ ਦੇ ਹੈਗੇ ਨੇ ਜਿਹੜੇ ਇਹਦੇ ਵਿੱਚ ਧਨ ਵਰਦਾਰਾ ਦੇ तकरीबन 2250 ਜਿਹੜਾ ਸਾਡਾ ਪ੍ਰਚਾਰਕ ਹੈ ਜਿਹੜੇ ਸਾਡੇ ਵਲੰਟੀਅਰ ਪ੍ਰਧਾਨ ਸਾਹਿਬ ਨੇ ਪ੍ਰਚਾਰ ਵਾਸਤੇ ਭਲਤੀ ਕੀਤੀ ਸੀ ਪਿਛਲੇ ਸਮੇਂ ਚ ਉਹਨਾਂ ਨੂੰ ਇਹ ਸੇਵਾ ਦਿੱਤੀ ਸੀ ਉਹ ਬਹੁਤ ਹੀ ਭਾਵਨਾ ਦੇ ਨਾਲ ਜੋ ਜੋ ਡਿਊਟੀ ਦਫ਼ਤਰ ਨੂੰ ਲੱਗੀ ਹੈ ਉਹ ਪ੍ਰਚਾਰ ਕਰ ਰਹੇ ਨੇ ਬਹੁਤ ਵੱਡੇ ਸਮਾਗਮ ਆਲਰੇਡੀ ਹੋਏ ਨੇ इवन ਦਾ ਨਾ ਭਾਵੇਂ ਕਿ ਸਮੁੱਚਾ ਪੰਜਾਬ ਜਿਹੜਾ ਪਿਛਲੇ ਸਮੇਂ ਦੇ ਵਿੱਚ ਇਲੈਕਸ਼ਨ ਦੇ ਰੁੱਝਿਆ ਸੀ ਪਰ ਜਿਹੜੀ ਸਾਡੇ ਪ੍ਰਚਾਰ ਦੀ ਮਿਹਮਾ ਉਹ ਬਾਹਰ ਦਸਤੂਰ ਚੱਲੀ ਹੈ ਔਰ ਸਾਡੇ ਤਾਂ ਪ੍ਰਜਾ ਦੇ ਸਗਾਤਰ ਕਾਨੂੰ ਅਧਾਵ ਨੇ ਮੀਟਿੰਗ ਦੇ ਵਿੱਚ ਐਕਸਪਲੇਨ ਕੀਤਾ ਕਿ ਇਲੈਕਸ਼ਨ ਦੇ ਦੌਰਾਨ ਵੀ ਤਕਰੀਬਨ ਸਾਡੇ 5 6 ਅੰਮ੍ਰਾਂਚਾਰ ਦੇ ਪ੍ਰੋਗਰਾਮ ਜਿਹੜੇ ਥਾਂ-ਪਰ-ਥਾਂ ਹੋਏ ਨੇ ਪਾਂ ਕਰ ਜਿਵੇਂ ਕਰਕੇ ਇਲੈਕਸ਼ਨ ਦੇ ਜਿਵੇਂ ਕਰਕੇ ਬਹੁਤਾਂ ਸੰਗ ਦੀ ਸ਼ੰਗੂਲੀ ਦਾ ਨਹੀਂ ਪਰ ਕਿਤੇ 100 ਕਿਤੇ 150 ਕਿਤੇ 200 250 300 ਤੱਕ ਦੀ ਵੀ ਗਿਣਤੀ ਅਮਰ ਸੰਚਾਰ ਦੀ ਉਹ ਸਮੇਂ ਦੌਰਾਨ 7 ਮਹੀਨੇ 1.5 ਮਹੀਨੇ ਵਿੱਚ ਹੀ ਹੋਈ ਆ ਔਰ ਇਸੇ ਹੀ ਧਨ ਵਰਦਾ ਦੀ ਲਹਿਰ ਨੂੰ ਅੱਗੇ ਤੋਰਨ ਵਾਸਤੇ ਪ੍ਰਧਾਨ ਸਾਹਿਬ ਨੇ ਬਹੁਤ ਸਟ੍ਰੈਸ ਦੇ ਕੇ ਜੋਰ ਦੇ ਕੇ ਸਾਰੇ ਮੈਂਬਰ ਸਾਹਿਬ ਨੂੰ ਕਿਹਾ ਔਰ ਇਹਦੇ ਸਬੰਧ ਵਿੱਚ ਸਾਰਾ ਪ੍ਰੋਗਰਾਮ ਨਾਲ ਸਮੇਂ ਫਾਈਨਲ ਕੀਤਾ ਜਾਏਗਾ ਕਿ ਇਸ ਤਰੀਕੇ ਨਾਲ ਕਿਹੜੇ ਇਲਾਕੇ ਜੀ ਸ਼ੁਰੂ ਕਰਨਾ ਹੈ ਤੇ ਨਾਲ ਦੇ ਨਾਲ ਜਿਹੜੀਆਂ ਸ਼ਤਾਬੀਆਂ ਦਾ ਮੁੱਖ ਪ੍ਰੋਗਰਾਮ ਹੈ ਪਹਿਲਾਂ ਤਾਂ ਆਲਰੇਡੀ ਚੱਲ ਰਿਹਾ ਉਹ ਬੜੇ ਸੋਨੇ ਢੰਗ ਦੇ ਨਾਲ ਗੁਰੂ ਸਾਹਿਬ ਦੀ ਕਿਰਪਾ ਉਹਦੇ ਸਬੰਧ ਵਿੱਚ ਸਮੁੱਚੇ ਜਥੇਬੰਦੀ ਦੇ ਜੰਨੇ ਆ ਪੰਥ ਦੀਆਂ ਧਾਰਮਿਕ ਜਥੇਬੰਦੀਆਂ ਨੇ ਸੰਪਰਦਾਵਾਂ ਨੇ ਹੰਗ ਸਿੰਘ ਜਥੇਬੰਦੀਆਂ ਨੇ ਬਹੁਤ ਵੱਡਾ ਹੰਗਾਰਾ ਔਰ ਸਭ ਤੋਂ ਵੱਡੀ ਗੱਲ ਹੈ ਕਿ ਉਸ ਇਲਾਕੇ ਜਿੱਥੇ ਗਵਰਨਰ ਸਾਹਿਬ ਦੀ ਧਰਤੀ ਤੇ 350 ਸਾਲਾ 350 400 ਸਾਲਾ ਗੁਰੂ ਸਾਹਿਬ ਦੀ ਜੜੀ ਹੈ ਆਪਣਾ ਜੋਤੀ ਦਾ ਸਮੂਹ ਦੀ ਸ਼ਤਾਬਦੀ ਮਨਾਹੀ ਜਾ ਰਹੀ ਹੈ ਉਸ ਇਲਾਕੇ ਦੇ ਵਿਸ਼ੇਸ਼ ਤੌਰ ਤੇ ਸੰਗਤ ਦੇ ਵਿੱਚ ਬਹੁਤ ਵੱਡਾ ਉਤਸ਼ਾਹ ਹੈ ਜਿੰਨੀਆਂ ਧਾਰਮਿਕ ਜਥੇਬੰਦੀਆਂ ਨੇ ਅੱਜ ਉਹ ਤੇ ਇੱਕ ਇਲਾਕੇ ਦੇ ਪਤਵੰਤੇ ਸੱਜਣਾਂ ਦੀ ਮੀਟਿੰਗ ਕੀਤੀ ਜਿਨ੍ਹਾਂ ਕੋਲ ਰਾਏ ਲਈਆਂ ਵਿਚਾਰਾਂ ਲਈਆਂ ਸੀ ਔਰ ਉਹਦੇ ਵਿੱਚ ਵੀ ਬੜੇ ਵੱਡੇ ਪੱਦਰ ਤੇ ਜਿਹੜੀ ਸ਼ਮੂਲੀਅਤ ਕੀਤੀ ਸਾਰੇ ਇਲਾਕੇ ਦੇ ਔਰ ਜਿਹੜੀਆਂ ਧਾਰਮਿਕ ਸਮਾਜਿਕ ਜਥੇਬੰਦੀਆਂ ਨੇ ਜਾਂ ਪਤਵੰਤੇ ਸੱਜਣਾਂ ਨੇ ਉਹਨਾਂ ਨੂੰ ਚੇਚੇ ਤੌਰ ਤੇ ਇਸ ਵਾਸਤੇ ਅੱਜ ਦੀ ਜਿਹੜੀ ਮੇਨ ਐਜੈਂਡਾ ਦੀ ਮੀਟਿੰਗ ਦਾ ਮੁੱਖ ਅਜੰਡਾ ਤੇ ਚਲੋ ਲੋਕਲ ਰੂਟੀਨ ਵਾਈਜ਼ ਜਿਹੜੇ ਪ੍ਰਬੰਧ ਕੀ ਸਾਡੇ ਅਜੰਡੇ ਹੁੰਦੇ ਆ ਉਹਨਾਂ ਦੇ ਵਿਚਾਰ ਹੋਈ ਹੈ ਡਿਟੇਲ ਨਾਲ ਦੀ ਨਾਲ ਇਹ ਜਿਹੜਾ ਪ੍ਰੋਗਰਾਮ ਵਿਸ਼ੇਸ਼ ਆਜ ਪ੍ਰਧਾਨ ਸਾਹਿਬ ਵੱਲੋਂ ਦਿੱਤਾ ਗਿਆ ਮੇਤਾ ਸਾਹਿਬ ਤੁਸੀਂ ਚੋਣਾਂ ਦਾ ਜ਼ਿਕਰ ਕੀਤਾ ਚੋਣਾਂ ਦੇ ਵਿੱਚ ਦੋ ਆਜ਼ਾਦ ਉਮੀਦਵਾਰ ਜਿੱਤੇ ਨੇ ਔਰ ਪੰਥ ਦੇ ਨਾਂ ਤੇ ਜਿੱਤੇ ਪਰ ਉਹਨਾਂ ਦੇ ਨਾਲ ਦੀ ਨਾਲ ਚੇਤਾਵਨੀ ਦਿੱਤੀ ਕਿ ਹੁਣ ਅਗਲਾ ਨਿਸ਼ਾਨਾ ਸਾਡਾ ਐਸਟੀਪੀ ਸੀ ਹੈ ਚਲੋ ਇਹ ਚੇਤਾਵਨੀ ਦਿੱਤੀ ਕਿ ਪ੍ਰੋਗਰਾਮ ਉਹਨਾਂ ਦੀ ਉਹ ਜਾਣਦੇ ਉਹਨਾਂ ਨੂੰ ਉਹ ਕਮੈਂਟ ਕਰ ਸਕਦੇ ਆ ਇਹ ਜਿੱਤ ਨੂੰ ਕਿਦਾਂ ਦੇਖੀ ਸਾਨੂੰ ਕੋਈ ਇਤਰਾਜ਼ ਬਹੁਤ ਵਧੀਆ ਜਿੱਤ ਹੈ ਜਿਹੜੀ ਜਿੱਤੇ ਖੁਸ਼ੀ ਵਾਲੀ ਹੁੰਦੀ ਹੈ ਔਰ ਸਾਨੂੰ ਵੀ ਬਰਾਬਰ ਖੁਸ਼ੀ ਹੈ ਕਿਉਂਕਿ ਜਿਵੇਂ ਸਰਬਜੀਤ ਸਿੰਘ ਆ ਬੜੇ ਵੱਡੇ ਪਰਿਵਾਰ ਨਾਲ ਸੰਬੰਧਿਤ ਆ ਕਰਦਾਬ ਬੀਨ ਸਿੰਘ ਦੇ ਵਿਰਾਸਤੂ ਦੇ ਵਿੱਚੋਂ ਇਹ ਵੀ ਗੱਲ ਚਰਚਾ ਵਾਲੀ ਗੱਲ ਹੈ ਕਿ ਏਡਾ ਵੱਡਾ ਕੌਮ ਨੇ ਉਸ ਪਰਿਵਾਰ ਨੂੰ ਸਨਮਾਨ ਦਿੱਤਾ ਉਹਨਾਂ ਦੇ ਵੱਡੀ ਕੁਰਬਾਨੀ ਨੂੰ ਮੁੱਖ ਰੱਖਦਿਆਂ ਕਿ ਉਸ ਇੱਕ ਪਰਿਵਾਰ ਦੇ ਵਿੱਚੋਂ ਤਿੰਨ ਮੈਂਬਰ ਪਾਰਲੀਮੈਂਟ ਕੌਮ ਨੇ ਬਣਾਏ ਆ ਜਿਤਾ ਕੇ ਭੇਜੇ ਆ ਪਹਿਲਾਂ ਇਹ ਸਰੋਜੀ ਦੇ ਫਾਦਰ ਸਾਹਿਬ ਬੀਨ ਸਿੰਘ ਉਹਨਾਂ ਦਾ ਜਿਹੜੇ ਸਦਕਾਜੋਗ ਪਿਤਾ ਸਰਦਾ ਸੁਚਾ ਸਿੰਘ ਮਲੋਵਾ ਉਹ ਜਦੋਂ ਮਾਨ ਸਾਹਿਬ ਦੀ ਇਲੈਕਸ਼ਨ ਹੋਈ ਉਹ ਪਾਰਲੀਮੈਂਟ ਦੇ ਉਸ ਬੈਚ ਦੇ ਵਿੱਚ ਉਹ ਬਠਿੰਡੇ ਤੋਂ ਇਲੈਕਟ ਹੋਏ ਸੰਗਤਾਂ ਨੇ ਬੜੇ ਭਾਵਨਾਸ਼ਾਲਾ ਨਾਲ ਬੜੇ ਉਤਸ਼ਾਹ ਨਾਲ ਜਿਹੜਾ ਉਹਨਾਂ ਨੂੰ ਚੁਣਿਆ ਸੀ ਉਸ ਤੋਂ ਬਾਅਦ ਬੀਬੀ ਮਿੰਮਲਕੌਰ ਖਾਲਸਾ ਸਰਬਜੀਤ ਦੇ ਮਾਤਾ ਔਰ ਅੱਜ ਐਸ ਇਲੈਕਸ਼ਨ ਦੇ ਸਰਬਜੀਤ ਨੂੰ ਉਹ ਮਾਨ ਸਨਮਾਨ ਇਲਾਕੇ ਦੀ ਸੰਗਤ ਨੇ ਕੌਮ ਨੇ ਦਿੱਤਾ। ਇਹ ਸਿੱਧਾ ਦੇ ਮੁੱਦੇ ਲੋਕ ਸਭਾ ਦੇ ਵਿੱਚ ਹੁਣ ਤੱਕ ਰੱਖ سکے ਕਿਉਂਕਿ ਬੰਦੀ ਸਿੰਘਾ ਦਾ ਵੀ ਇੱਕ ਬਹੁਤ ਵੱਡਾ ਮੁੱਦਾ ਬਹੁਤ ਪੁਰਾਣਾ ਮੁੱਦਾ। ਬਿਲਕੁਲ ਬੰਦੀ ਸਿੰਘਾ ਦਾ ਮੁੱਦਾ ਤਾਂ ਕੌਮਨ ਅਜੰਡਾ ਬਣ ਗਿਆ ਸਮੁੱਚੀ ਕੌਮ ਦਾ ਹੀ। ਚਾਹੇ ਸਰਬਜੀਤ ਨਾਲ ਸੰਬੰਧ ਕਰੇ ਜਾਂ ਹੋਰ ਵੀ ਹੈ ਸ਼੍ਰੋਮਣ ਗੁਰਦਵਾਰਾ ਪ੍ਰਬੰਧ ਕਮੇਟੀ ਬੜੇ ਲੰਮੇ ਸਮੇਂ ਤੋਂ ਅਜੰਡਾ ਜਿਹੜਾ ਤਾਂ ਪਰ ਤਾਂ ਜਦੋਂ ਜਿੱਥੇ ਵੀ ਲੋੜ ਪਈ ਹੈ ਬੜੇ ਸਟਰੋਂਗਲੀ ਇਹਨੂੰ ਅਰੇਂਜ ਕੀਤਾ ਚੰਗੀ ਹਾਲਾ ਰੱਖਣਾ ਚਾਹੀਦਾ ਵੀ ਹੈ ਲੱਗਦਾ ਹੈ ਕਿ ਇਹ ਰੱਖਣਾ ਚਾਹੀਦਾ ਜੇ ਕੌਮ ਨੇ ਉਹਨਾਂ ਨੂੰ ਕੋਈ ਆਪਣਾ ਚੋਣ ਕੇ ਅੱਗੇ ਭੇਜਿਆ ਪਾਰਲੀਮੈਂਟ ਦਾ ਮੈਂਬਰ ਬਣਾ ਕੇ ਭੇਜਿਆ ਤੇ ਕੁਛ ਨਾ ਕੁਛ ਉਹਦਾ ਰਿਪਰਿਜ਼ੈਂਟ ਕਰਨਾ ਪਊਗਾ ਨਾ ਕੌਮ ਨੂੰ ਉਥੇ ਤੇ ਉਹ ਕਰਨ ਚੰਗੀ ਗੱਲ ਹੈ ਬਹੁਤ ਖੁਸ਼ੀ ਦੀ ਗੱਲ ਹੈ ਪ੍ਰਧਾਨ ਸਿੰਘ ਖਾਲਸਾ ਦੀ ਰਿਹਾਈ ਵਾਸਤੇ ਕਿਉਂਕਿ ਸ਼੍ਰੋਮਣੀ ਕਮੇਟੀ ਨੇ ਆਪਣੇ ਵਕੀਲ ਵੀ ਦਿੱਤੇ ਆ ਉਹਦੇ ਵਿੱਚ ਕੀ ਅਪਡੇਟ ਆ ਜੀ ਹੋਰ ਵੇਖੋ ਰਿਹਾਈ ਦਾ ਸਬੰਧ ਹੈਗਾ ਅਦਾਲਤਾਂ ਨਾਲ ਇਹ ਜਿਹੜਾ ਸਿਸਟਮ ਹੈ ਇਹ ਜੈਕਟ ਨਾਲ ਸੰਬੰਧਿਤ ਆ ਪਾਰਲੀਮੈਂਟ ਦੇ ਇਲੈਕਸ਼ਨ ਮੈਂਬਰ ਬਣਨਾ ਨਾ ਬਣਨਾ ਇੱਕ ਵੱਖਰਾ ਦਸਤੂਰ ਆ ਵੱਖਰਾ ਵੱਖਰਾ ਸਿਸਟਮ ਹੈ ਪਰ ਜਿਹੜਾ ਉਹਨਾਂ ਦੇ ਲਈ ਐਨਐਸ ਲੱਗੀ ਹੈ ਜੋ ਵੀ ਉਹ ਅਦਾਲਤ ਨੇ ਲੈਣਾ ਹਾਂ ਸਰਕਾਰ ਸਰਕਾਰ ਕੰਵਾਈਟ ਕਰਾਈ ਲੈ ਦੇਖ ਮੈਂ ਦੇਖ ਮੈਂ ਸਰਕਾਰ ਆਪਣੇ ਤੌਰ ਤੇ ਫੈਸਲਾ ਵੀ ਲੈ ਸਕਦੀ ਹੈ ਸਰਕਾਰਾਂ ਕੋਈ ਵੱਡੇ ਫੈਸਲੇ ਨਹੀਂ ਸਰਕਾਰ ਫੈਸਲਾ ਵੀ ਲੈ ਸਕਦੀ ਹੈ ਜਦੋਂ ਚਾਹੇ ਛੱਡ ਸਕਦੀ ਜਿੰਨੂੰ ਮਰਜ਼ੀ ਚ ਛੱਡ ਸਕਦੀ ਹੈ ਇਹ ਕੋਈ ਗੱਲ ਨਹੀਂ ਹੈਗੀ ਪਰ ਜੇ ਐਫਐਸਕ ਸਰਕਾਰ ਸੰਜੀਦਗੀ ਨੇ ਕਿਹੜੇ ਵੀ ਇਸ਼ੂ ਤੇ ਜੇ ਬੰਦੀਸ਼ਾਂ ਤੇ ਅੱਜ ਤੱਕ ਕੋਈ ਰਿਸਪੌਂਸ ਨਹੀਂ ਕੀਤਾ 네ਗੈਟਿਵਿਟੀ ਸ਼ੋਅ ਕੀਤੀ ਹੈ ਇਲੈਕਸ਼ਨ ਦੇ ਵਿੱਚ ਆ ਕੇ ਅੰਮ੍ਰਿਤਸਰੋਂ ਤੇ ਲੁਧਿਆਣੇ ਦੀ ਸਟੇਜ ਬਿੱਟੂ ਦੇ ਸੰਬੰਧ ਅਲਾਨੀਆਂ ਕਹਿ ਗਏ ਹੈ ਕਿਸੇ ਨੂੰ ਛਡਾਂਗੇ ਸਾਡੇ ਨਾਂ ਪਰ ਇਹਦੇ ਕੋਈ ਪੋਜ਼ਿਟਿਵ ਰਿਸਪਾਂਸ ਨਹੀਂ ਹੈਗਾ ਅਸੀਂ ਨੇ ਬਿਆਨਤਰੀ ਕਾਤਲ ਨੂੰ ਨਹੀਂ ਛਡਿਆ ਜਾਦਾ ਉਹ ਜੇ ਸਰਕਾਰਾਂ ਤੋਂ ਕਿੰਨੀ ਕਦੋਂ ਆਸ ਉਮੀਦ ਰੱਖਦੇ ਜੇ ਪਰ ਫਿਰ ਵੀ ਸਰਕਾਰਾਂ ਦੇ ਕੋਲ ਬਹੁਤ ਵਸੀਅ ਅਧਿਕਾਰ ਹੁੰਦੇ ਆ ਜਿੰਨਾਂ ਮਰਜ਼ੀ ਜਦੋਂ ਮਰ ਛੱਡ ਸਕਦੇ ਆ ਪਰ ਕਿਉਂਕਿ ਅਦਾਲਤੀ ਇਹ ਅਦਾਲਤ ਜਾਣਦੀ ਹੈ ਕੀ ਹੋਣਾ ਹੈ ਕੀ ਨਹੀਂ ਹੋਣਾ ਸਾਡੀ ਦੇਲੀ ਕਾਮਨਾ ਹੈ ਰਿਹਾ ਹੋਵੇ ਸਾਨੂੰ ਕੀ ਇਤਰਾਜ ਆ ਨਹੀਂ ਐਨਐਸਐ ਪਰ ਉਹ ਤੇ ਪੰਜਾਬ ਸਰਕਾਰ ਦੇ ਪ੍ਰੈਰੋਗੇਟਿਵ ਆ ਨਾ ਐਨਐਸਐ ਸਰਕਾਰ ਹਟਾ ਦੇਵੇ ਤੇ ਬਾਹਰ ਆ ਜੀ ਉਹ ਮੈਂ ਕਹਿ ਰਿਹਾ ਸਰਕਾਰੀ ਹੋਵੇ ਨਾ ਸੈਂਟਰ ਦੀ ਹੋਵੇ ਸਟੇਟ ਦੀ ਹੋਵੇ ਇੱਕੋ ਹੀ ਦਸਤੂਰ ਹੈ ਉਹਨਾਂ ਦਾ ਇੱਕੋ ਹੀ ਸੇਸ਼ਮਾਨ ਵਸੇਹੀ ਅਧਿਕਾਰ ਨੇ ਜਦੋਂ ਮੈਂ ਜੋ ਮਰਜ਼ੀ ਕਰ ਸਕਦੇ ਆ ਭਵਨ ਸਿੰਘ ਸਿਆਲਕਾ ਲੜ ਰਹੇ ਉਹਨਾਂ ਨੇ ਕੀ ਅਪਡੇਟ ਕੀਤਾ ਅਜੇ ਤੱਕ ਨਾ ਕਿੰਨੀ ਕੁ ਤੱਕ ਅੱਗੇ ਗੱਲਬਾਤ ਪਹੁੰਚੀ ਹੈ ਕੋਈ ਅਦਾਲਤ ਹੈ ਜਿਹਦੇ ਬਾਰੇ ਸਿਆਲਕਾ ਸਾਹਿਬ ਦੱਸ ਸਕਦੇ ਹੋ ਡਾਇਰੈਕਟ ਇੰਟਰਵਿਊ ਚ ਨਹੀਂ ਉਹਦੇ ਬਾਰੇ ਮੈਨੂੰ ਨਹੀਂ ਪਤਾ ਪਰ ਜੋ ਕਿਉਂਕਿ ਐਨਐਸਏ ਰਿਪੀਟ ਕੀਤੀ ਗਈ ਹੈ ਪਹਿਲੀ ਵਾਰ ਰਿਵੋਕ ਹੋ ਗਈ ਉਹਦਾ ਰਿਪੀਟ ਹੋਈ ਹੈ ਹੁਣ ਉਹਦਾ ਕੀ ਸਟੇਟਸ ਹੈ ਤੇ ਸਿਆੜਕਾ ਸਾਹਿਬ ਜਾਂ ਹੋਰ ਜਿਹੜੇ ਵਕੀਲ ਕੇਸ ਨੂੰ ਡੀਲ ਕਰ ਰਹੇ ਉਹ ਹੀ ਦੱਸ ਸਕਦੇ ਫਿਰ ਉਹ ਜਿਹੜੇ ਦੋ ਆਜ਼ਾਦ ਉਮੀਦਵਾਰ ਨੇ ਕਹਿ ਰਹੇ ਕਿ ਅਸੀਂ ਥੱਲੇ ਚੋਣਾ ਜਿਹੜੀਆਂ ਵਿਧਾਨ ਸਭਾ ਦੀ ਵੀ ਲੜਾਂਗੇ ਉਹਦੇ ਵਿੱਚ ਵੀ ਅਸੀਂ ਸਾਨੂੰ ਕੀ ਇਧਰਾਜ ਆ ਸਾਨੂੰ ਕੀ ਇਧਰਾਜ ਜੋ ਉਹਨਾਂ ਦਾ ਮਰਜ਼ੀ ਫੈਸਲਾ ਲੈਣ ਸਾਨੂੰ ਕੀ ਇਧਰਾਜ ਕਗਣਾ ਰਣੋਤ ਵਾਲਾ ਜਿਹੜਾ ਮਾਮਲਾ ਉਹਨੂੰ ਉੱਥੇ ਐਸਪੀਸੀ ਕਿਦਾਂ ਦੇਖਦੀ ਹੈ ਜਿਹੜੀ ਕੁਲਵਿੰਦਰ ਕੌਰ ਹੈ ਕੁੜੀ ਦੇਖੋ ਕੁਲਵਿੰਦਰ ਕੌਰ ਨੇ ਕਿਉਂਕਿ ਕੋਈ ਉਹਦੇ ਜਾਤੀ ਦੁ ਕਿਉਂਕਿ ਕੰਗਰਾਂਲ ਰਨਾਵਤ ਉਹ ਆ ਜਿਹਦੇ ਵਿੱਚ ਪੰਜਾਬ ਦੇ ਚ ਉਹਨਾਂ ਸਮਿਆਂ ਜਦੋਂ ਸਿੰਘੂ ਬਾਟਰ ਬੜੀ ਵੱਡੀ ਆਜੀ ਤੇ ਅਸੀਂ ਚੱਲੀ ਹੈ ਉੱਥੇ ਸਾਡੇ ਬਹੁਤ ਹੀ ਸਤਿਕਾਰਯੋਗ ਮਾਤਾ ਮਹਿੰਦਰ ਕੌਰ ਦੇ ਸੰਬੰਧ ਬੜਾ ਹਾਸ ਗਲਤ ਕਮੈਂਟ ਕੀਤਾ ਸੀ ਉਹਨੇ ਕਿ ਇਹੋ ਜਿਹੇ ਦੇ 100-100 ਰੁਪਏ ਤੇ ਮਿਲ ਜਾਂਦੀਆਂ ਨੇ ਉਹਨੂੰ ਤਕਲੀਫ ਇਹ ਹੋਈ ਕਿ ਟਾਈਮ ਜੀ ਮੈਗਜ਼ੀਨ ਨੇ ਉਸ ਮਾਤਾ ਮਹਿੰਦਰ ਕੌਰ ਨੂੰ ਪਬਲਿਸ਼ਾਈਜ਼ ਕੀਤਾ ਕਿ ਐਥ ਵੱਡੇ ਜੀ ਉਮਰ ਦੇ ਵਿੱਚ ਐਡੀ ਵੱਡੀ ਆਜੀ ਤੇ ਛੇ ਵਿੱਚ ਆ ਕੇ ਉੱਥੇ ਸ਼ਾਮਲ ਹੈ ਬੈਠੀ ਹੈ ਤੋਂ ਉਹਨੂੰ ਬੜਾ ਵੱਡਾ ਪਬਲਿਸ਼ਾਈਜ਼ ਪਬਲਿਸ਼ਾਈਜ਼ ਕੀਤਾ ਉਸ ਗੱਲ ਦੀ ਉਹਨੂੰ ਤਕਲੀਫ ਹੋਈ ਉਹਦੇ ਤੇ ਉਹਨੇ ਬੜਾ ਹਾਰਸ਼ ਕਮੈਂਟ ਨਿੰਦਰੀਆਂ ਕੰਮ ਬ੍ਰੈਂਡ ਕੀਤਾ ਸੀ ਕਿ ਇਹੋ ਜਿਹੀ 100-100 ਤੇ ਮਿਲ ਜਾਂਦੀਆਂ ਨੇ ਔਰ ਉਹ ਅੱਜ ਵੀ ਲੋਕਾਂ ਨੂੰ ਚੁਪਦਾਦਾ ਕਮੈਂਟ ਆ ਔਰ ਕੰਗਣਾ ਰਣੌਤ ਉਹ ਆ ਜਿਹੜਾ ਆਪਣੀ ਜ਼ੁਬਾਨ ਤੇ ਕੋਈ ਲਗਾਮ ਨਹੀਂ ਹੈਗੀ ਉਹਦਾ ਬਾਕੀ ਕਰੈਕਟਰ ਤੇ ਕੀ ਆ ਉਹਦਾ ਉਹ ਛੱਡੋ ਆਪਾਂ ਉਹ ਨੰਗਾਈ ਤੇ ਨਹੀਂ ਜਾਂਦੇ ਪਰ ਉਹਦੀ ਜ਼ੁਬਾਨ ਹੀ ਉਹਦੀ ਆਪਣੀ ਨੇ ਹੈਗੀ ਇਹ ਤੇ ਸਿਰਫ ਇਹ ਫਰਕ ਇਹ ਪਿਆ ਕਿ ਆ ਹੈਰਾਨੀ ਦੀ ਗੱਲ ਹੈ ਇਹੋ ਜੇ ਇਹੋ ਜੇ ਕਰੈਕਟਰ ਵਾਲੀ ਇਹੋ ਜੇ ਬੇ ਲਗਾਮ ਜ਼ੁਬਾਨ ਵਾਲੀ ਜਿਹੜਾ ਆਪਣੇ ਉਹਦਾ ਕੰਟਰੋਲ ਹੀ ਨਹੀਂ ਉਹਨੂੰ ਟਿਕਟ ਦੇ ਕੇ ਭਾਜਪੀ ਨੇ ਹਿਮਾਚਲ ਤੋਂ ਮੈਂਬਰ ਪਾਰਲੀਮੈਂਟ ਬਣਾਇਆ ਕਾਰਨ ਕੀ ਹੈ ਕਿ ਉਹਨੇ ਪਿਛਲੇ ਸਮੇਂ ਦੇ ਦੌਰਾਨ ਜਿਹਦੇ ਪੰਜਾਬ ਨੂੰ ਮੰਦਾ ਚੰਗਾ ਕਹਾ ਪੰਜਾਬ ਦੇ ਪੰਜਾਬੀ ਭਾਈਚਾਰੇ ਨੂੰ ਮੰਦਾ ਚੰਗਾ ਮੋਦੀ ਸਾਹਿਬ ਦੀ ਬੜੀ ਖੁੱਲ ਕੇ ਤਾਰੀਫ ਮੀਡੀਆ 'ਚ ਕਰ ਦਿੱਤੀ ਉਹਨਾਂ ਨੂੰ ਬੜਾ ਚੰਗਾ ਲੱਗਾ ਉਹਨੇ ਟਿਕਟ ਦੇ ਨਵਾਜ ਦਿੱਤਾ ਔਰ ਉਹਦਾ ਰਿਐਕਸ਼ਨ 에어ਪੋਰਟ ਦੇ ਜਾਂਦਿਆਂ ਦਿੱਲੀ ਨੂੰ ਜਾਂਦਿਆਂ ਉਹਨੇ ਦੇ ਦਿੱਤਾ ਕਿ ਉਹਦਾ ਆਪਣਾ ਆਪ ਹੈਗੀ ਹੈ ਔਰ ਉਥੇ ਇੱਕ ਫੌਜੀ ਹੈ ਜਿਹੜਾ ਉਹਨ ਡਿਊਟੀ ਕੁਲਵਿੰਦਰ ਗੋਦਾਰ ਡਿਊਟੀ ਕਰ ਰਿਹਾ ਮੀਡੀਆ ਚਾਚੂ ਕੀ ਗੱਲ ਸਾਰੀ ਤੁਹਾਨੂੰ ਬੜੀ ਸੁਣੀ ਹੋਣੀ ਹੈ ਉਹਨੇ ਕਲੀਗ ਲਈ ਕਿਹਾ ਕਿ ਸੌ ਤੋਂ ਪਹਿਲਾ ਜਿਹੜਾ ਨੈਗੇਟਿਵ ਰਿਐਕ ਆਪਣਾ ਐਕਸ਼ਨ ਪਰਿਧਿਕਾਰਮਾ ਉਹ ਨਹੀਂ ਦਿੰਦਾ ਇਹਨੇ ਕਮੈਂਟ ਕੀਤੇ ਉਹਦਾ ਨਾਮ ਪੜ ਕੇ ਉਹਦੀ ਨੇਮ ਪਲੇਟ ਲਿਖੀ ਕੁਲਵਿੰਦਰ ਕੌਰ ਉਹਨੇ ਵੇਖ ਲਿਆ ਨਾਮ ਕੁਲਵਿੰਦਰ ਕੌਰ ਹੈ ਪੰਜਾਬ ਨਾਲ ਸੰਬੰਧਤ ਹੈ ਪੰਜਾਬ ਦੇ ਬੰਦਾ ਚੰਗਾ ਬੁੰਡਿਆ ਫਿਰ ਉਹਦੇ ਤੇ ਬੰਦਾ ਚੰਗਾ ਹਾਰਸ਼ ਕਮੈਂਟ ਕੀਤਾ ਤੇ ਕੁਦਰਤੀ ਹੈ ਜਜ਼ਬਾਤ ਦਾ ਕੀ ਪਤਾ ਕਿਵੇਂ ਵੜਾ ਖਾਂਦੇ ਆ ਉਹਨੇ ਸੀ ਕੁਲਵਿੰਦਰ ਕੌਰ ਦੇ ਨਾਲ ਖੜੀ ਬਿਲਕੁਲ ਖੜਿਆ ਹਰ ਸਿੱਖ ਖੜਾ ਐਸਜੀਪੀਸੀ ਨੇ ਹਰ ਸਿੱਖ ਉਹਦੇ ਨਾਲ ਖੜਾ ਉਹਨੇ ਗਲਤ ਨਹੀਂ ਕੀਤਾ ਐਕਸ਼ਨ ਦਾ ਰਿਐਕਸ਼ਨ ਹੁੰਦਾ ਜਿਹੜੇ ਨੇ ਨਾ ਨੈਸ਼ਨਲ ਪਿਤਾ ਰਾਸ਼ਟ੍ਰ ਮਹਾਤਮਾ ਗਾਂਧੀ ਨੇ ਉਹਨਾਂ ਨੇ ਬੜੇ ਕਲੀਅਰ ਲਫ਼ਜ਼ਾਂ ਵਿੱਚ ਕਿਹਾ ਕਿ ਐਕਸ਼ਨ ਦਾ ਜਿਹੜਾ ਪਰਿਧਿਕ ਕਾਰਮ ਦਾ ਪਰਿਧਿਕ ਕਾਰਮ ਜਿਹੜਾ ਉਹਦੇ ਤੋਂ ਕੋਈ ਅਭਿਜ્ઞਸ਼ ਨਹੀਂ ਕੀਤਾ ਦੱਸ ਸਕਦਾ ਹਮੇਸ਼ਾ ਤਿੱਖਾ ਹੀ ਆਉਂਦਾ ਹੁੰਦਾ ਪਰ ਇੱਕ ਥੱਪੜ ਦੇ ਨਾਲ ਸੂਬੇ ਨੂੰ ਅੱਤਵਾਦ ਨਾਲ ਜੋੜ ਦੇਣਾ ਇਹਨੂੰ ਕਿਵੇਂ ਵੇਖਦੇ ਹੋ ਉਹ ਤੇ ਉਹਦੀ ਆਦਤ ਆ ਉਹਦੇ ਚਾਹੁੰਦੀ ਇਹੋ ਜਿਹਾ ਬੰਦੇ ਮੈਂ ਪੰਜਾਬੀ ਭਾਈ ਤੁਹਾਨੂੰ ਜਨਾਬ ਬਦਨਾਮ ਕਰ ਸਕਦੀਆਂ ਕਰਾਂ ਸਟੇਟ ਨੂੰ ਜਨਾਬ ਬਦਨਾਮ ਕਰ ਸਕਦੀਆਂ ਕਰਾਂ ਇਹਨਾਂ ਲੋਕਾਂ ਨੇ ਇਹੋ ਕੁਝ ਕੀਤਾ ਪਿਛਲੇ ਸਮੇਂ 'ਚ ਇਹੋ ਕੁਝ ਕੀਤਾ ਇਸ ਕਰਕੇ ਉਹਦੇ ਤੇ ਜਿਹੜਾ ਪ੍ਰਧਾਨ ਸਾਹਿਬ ਨੇ ਸਟੇਟਮੈਂਟ ਦਿੱਤੀ ਅਗਲੇ ਦਿਨ ਦਿੱਤੀ ਸੀ ਉਸ ਦੇ ਲਈ ਆ ਗਈ ਮੀਡੀਆ ਤੇ ਇਹਦੇ ਬੜੇ ਡੰਗਾਈ ਦਾ ਘਰਾਈ ਤੱਕ ਜਾ ਕੇ ਇਨਵੈਸਟੀਗੇਸ਼ਨ ਹੋਣੀ ਚਾਹੀਦੀ ਹੈ ਕਿ ਕੇਵਲ ਕੁਲਵਿੰਦਰ ਕੌਰ ਦੇ ਐਕਸ਼ਨ ਦੇ ਸਬੰਧ ਵਿੱਚ ਨਾ ਇਨਵੈਸਟੀਗੇਸ਼ਨ ਹੋਵੇ ਜੋ ਉਸ ਨਾਲ ਕੰਗੜਾ ਰਤੌ ਦਾ ਜਰਬਈਆ ਉਹਨੂੰ ਵੀ ਇਨਵੈਸਟੀਗੇਟ ਕੀਤਾ ਜਾਵੇ ਘਰਾਈ ਤੱਕ ਜਾ ਕੇ ਔਰ ਹੈਰਾਨੀ ਦੀ ਗੱਲ ਹੈ ਵੀ ਇਮੀਜ ਜਿਹੜੇ ਪੱਤਾ ਦਰਜ ਕਰਕੇ ਉਹਨੂੰ ਸਸਪੈਂਡ ਕਰਦਾ ਪਰਚਾ ਦਰਜ ਕੀਤਾ ਕਿ ਨਹੀਂ ਸਸਪੈਂਡ ਕਰਦਾ ਪਰ ਬੰਦ ਕੀ ਆਧਾਰ ਆ ਤੁਸੀਂ ਜੇ ਐਕਸ਼ਨ ਲੈ ਰਹੇ ਹੋ ਤੇ ਜਿਹੜਾ ਉਸ ਵੇਲੇ ਉਹ ਡਿਊਟੀ ਆ ਉਹਦੇ ਉਹਦੇ ਜਿਹੜੇ ਪ੍ਰੋਟੈਕਸ਼ਨ ਦੇ ਉਹਦੀ ਸਕਿਉਰਿਟੀ ਦੇ ਉਹਦੇ ਮਾਨਸਾਦਕਾਰ ਦੇ ਵੀ ਫਰਜ਼ ਨੇ ਨਾ ਕੋਈ ਆਫੀਸਰ ਦੇ ਵੀ ਜੇ ਇਸ ਪੋਜੋਂ ਨੇ ਕੋਈ ਰਿਐਕਟ ਕੀਤਾ ਤੇ ਕਿਉਂ ਕੀਤਾ ਇਸ ਗੱਲ ਦੀ ਇਨਵੈਸਟੀਗੇਸ਼ਨ ਹੋਣੀ ਚਾਹੀਦੀ ਹੈ ਨਾ ਉਹ ਜਾਤੀ ਦੇ ਇਸ ਵੇਲੇ ਹੈ ਨਹੀਂ ਵੀ ਉਹਨੇ ਵੇਂਦਿਆ ਸਾਰਾ ਉਹਨੂੰ ਚਪੇੜ ਮਾਰਤੀ ਉਹਨੇ ਬੋਲਿਆ ਫੌਜੀ ਸਾਹਿਬ ਕਹਿੰਦੇ ਆ ਕਿ ਉਹਨੇ ਬੋਲਿਆ ਬੋਲਿਆ ਉਹ ਬੋਲਣ ਤੋਂ ਨਹੀਂ ਜਾ ਸਕੀ ਤੇ ਉਹਨੇ ਕੀਤਾ ਤੇ ਇਹਨੂੰ ਤਕਲੀਫ ਕਿਉਂ ਐਦਾਂ ਦੀ ਇਹਨੂੰ ਇੱਕ ਪੂਰੇ ਹੋਰ ਵੀ ਬੜੇ ਐਕਟਰ ਨੇ ਇਹਨੂੰ ਕਿਉਂ ਇੰਨੀ ਤਕਲੀਫ ਹੈ ਹਾਂ ਇਹਨੂੰ ਕਿਉਂ ਇੰਨੀ ਤਕਲੀਫ ਹੈ ਹੋਰ ਹੀ ਬਹੁਤ ਸਾਰੇ ਐਕਟਰ ਨੇ ਪਰ ਇਹਨੂੰ ਕਿਉਂ ਮਾਰੇ ਕਿਉਂ ਲੱਗਦੇ ਲੱਗਣ ਲੱਗ ਪਏ ਪੰਜਾਬੀ ਜੇ ਹੁਣ ਪੰਜਾਬੀ ਜੇ ਹਮਾਚਲ ਜਾਣ ਕਿ ਉਹ ਨਾਲ ਵਿਤਰਾ ਕੀਤਾ ਜਾਊਗਾ ਤੇ ਕਿਉਂ ਕਾਰਨ ਕੀ ਐਦਾਂ ਦਾ ਕਿਉਂ ਕਰ ਰਹੀ ਹੈ ਪਿੱਛੇ ਵੀ ਦੇਖਦੇ ਆ ਕਿ ਚਲੋ ਆਨ ਆਨ ਵਾਲੇ ਸਮੇਂ 'ਚ ਕੀ ਹੁੰਦਾ ਕੀ ਨੇ ਤੇ ਕੋਈ ਖਰੀਆਂ ਗੱਲਾਂ ਨੇ ਉਹਨੂੰ ਆਪਾਂ ਹੁਣ ਸੱਥ ਨਹੀਂ ਕਰ ਸਕਦੇ ਪਰ ਇਹਦਾ ਜਿਹੜਾ ਰਵਈਆ ਆ ਉਹ ਸਿੱਖ ਭਾਈਚਾਰੇ ਤੋਂ ਤੇ ਵਿਸ਼ੇਸ਼ ਕਰਕੇ ਪੰਜਾਬ ਪੰਜਾਬ ਤੋਂ ਗਿਆ ਸਿੱਖ ਭਾਈਚਾਰਾ ਔਰ ਜਦੋਂ ਇਹਨੂੰ ਪਤਾ ਲੱਗਿਆ ਸਿੰਘ ਨਾਂ ਵਾਲਾ ਕੋਰੋਨਾ ਵਾਲਾ ਉਹ ਉਹਦੇ ਤੇ ਉਹਨੂੰ ਨਹੀਂ ਕਿਸੇ ਤਰ੍ਹਾਂ ਮੇਂ ਜਲ ਸਕਦੀ ਉਤੇ ਬੜਾ ਖਾਸ ਕਮੈਂਟ ਕਰਦੀ ਹੈ ਜੇ ਸਰਕਾਰ ਨੇ ਬਣਾਇਆ ਤੇ ਸਰਕਾਰ ਮੋਦੀ ਸਾਹਿਬ ਅਮਿਤ ਸ਼ਾਹ ਨੂੰ ਸ਼ਾਇਦ ਚੇਹ ਡੈਗ ਨੂੰ ਸਾਦੇ ਕੇ ਮੜੀ-ਮੜੀ ਕੋਈ ਪਾਠ ਵੀ ਪੜਾਉਣ ਨਕਲਦਾ ਕਿ ਤੂੰ ਅਕਲ ਤਾਂ ਕੰਮ ਲੈ ਐ ਏਡੇ ਵੱਡੇ ਰਿਸਪਾਂਸਿਬਿਲਟੀ ਜ਼ਿੰਮੇਵਾਰੀ ਸੀਰ ਤੇ ਆ ਗਈਆਂ ਕਿ ਅਕਲ ਤਾਂ ਕੰਮ ਲੈ ਪਿੱਛੇ ਜੋ ਹੋ ਗਿਆ ਹੋ ਗਿਆ ਗਾਂ ਤੋਂ ਅਕਲ ਕਰੇ ਪਰ ਜੋ ਨੇ ਰੈਕਟ ਕੀਤਾ ਤੇ ਮੈਂ ਇਹ ਵੀ ਦਾਅਵੇ ਨਾਲ ਕਹਿ ਸਕਦਾ ਕਿ ਇਹਨੇ ਪਾਰਲੀਮੈਂ ਔਰ ਮੋਦੀ ਸਾਹਿਬ ਹੂੰ ਤੇ ਖੋਜ ਹੋ ਗਿਆ ਨਹੀਂ ਉਹ ਤਾਰੀਫ ਕੀਤੀ ਪਿਛਲੇ ਸਮੇਂ ਚ ਆਉਣ ਨਾਲ ਸੇ ਮੋਦੀ ਸਾਹਿਬ ਵਰਗੇ ਨੂੰ ਸਵੇਰ ਨਹੀਂ ਕਰਨਾ ਨੇ ਜਿਸ ਲੈਵਲ ਦੀ ਲੇਡੀ ਹੈ ਜੋ ਦੀ ਜਬਾਨ ਦਾ ਆਪਣਾ ਤਾਂ ਕੰਟਰੋਲ ਨਹੀਂ ਹੈਗਾ ਇਹਨਾਂ ਨੂੰ ਵੀ ਉਹਨੇ ਮਾਫ ਨਹੀਂ ਕਰਨਾ ਜਰੂਰ ਤਾਂ ਉਹਦੋਂ ਫਿਰ ਇਹਨਾਂ ਨੂੰ ਹੋਸ਼ ਹੋਵਗੀ ਇਹ ਕਾਰ ਬੈਠੇ ਆ ਚਲੋ ਇਹ ਨਹੀਂ ਹੋ ਪਾਰਟੀ ਦੇ ਫੈਸਲੇ ਨਹੀਂ ਅਸੀਂ ਕਿਉਂ ਕਰਾਂ ਪਰ ਇਹੋ ਜਿਹੜਾ ਜਿਹੜਾ ਕਰੈਕਟਰ ਉਹਨੂੰ ਪਹਿਲਾਂ ਹੀ ਚੰਗੇ ਤਰੀਕੇ ਨਾਲ ਡੀਲ ਕਰਨਾ ਚਾਹੀਦਾ ਹੈ ਥੈਂਕ ਯੂ ਜਿਹੜਾ ਕਾਰ ਚਲਾਣਾ ਹੋਇਆ ਬਹੁਤ ਬਹੁਤ ਮੰਦਭਾਗਿਕ ਘਟਨਾ ਹੋਈ ਹੈ ਜੀ ਕੋਈ ਖਿਆਲ ਕਾਣ ਪਰ ਲਾਗੇ ਕਿਥੇ ਐਕਸੀਡੈਂਟ ਹੋਇਆ ਬਹੁਤ ਗੁਰੂ ਸਾਹਿਬ ਦੇ ਕੋਈ ਪਾਣਾ ਹੀ ਹੈ ਕਿ ਕੀ ਕਾਰਨ ਬਣਿਆ ਕਿਉਂ ਹੋਇਆ ਦੁਰਘਟਨਾ ਹੋਈ ਐਕਸੀਡੈਂਟ ਹੋਇਆ ਉਹਦੇ ਤਿੰਨ ਡੈਥ ਜਿਹੜੀਆਂ ਨੇ ਮੌਕੇ ਤੇ ਹੋ ਗਈਆਂ ਤੇ ਤਿੰਨ ਹੀ ਸ਼ਹਿਰ ਦੇ ਕਾਰਵੇ ਸਨ ਤੇ ਸਾਡੀ ਦਿਲੀ ਹਮਦਰਦੀ ਹੈ ਆਪਣਾ ਉਹਨਾਂ ਦੇ ਕੁੱਣ ਭਾਈ ਜਿਹੜਾ ਦੇ ਪਰਿਵਾਰ ਨਾਲ ਵੀ ਵਿਸ਼ੇਸ਼ ਤੌਰ ਤੇ ਸਾਡੇ ਬਹੁਤ ਸਤਿਕਾਰਯੋਗ ਅਰਿਸ਼ਣ ਹੈਡ ਗਰੰਥੀ ਜਿਹੜਾ ਕਾਲ ਤੱਕ ਸਾਡੇ ਸਰਦਾਰ ਮਲਕੀਤ ਸਿੰਘ ਜਿਨ੍ਹਾਂ ਦਾ ਮੌਨ ਹਰ ਸਪੁੱਤਰ ਸੀ ਔਰ ਉਹਨਾਂ ਨੇ ਮੇਰੇ ਕੋਲ ਬਦਲ ਆ ਗਿਆ ਕਿ ਉਹਨੇ ਬੇਨਤੀ ਕਰਕੇ ਇੱਥੇ ਬੁਲਾਇਆ ਸੀ ਕਿ ਤੂੰ ਅੰਦਰ ਰੱਕਾ ਛੱਡਿਆ ਇੱਥੇ ਬੜੀ-ਬੜੀ ਜ਼ਿੰਮੇਵਾਰੀਆਂ ਹੁੰਦੀਆਂ ਨੇ ਇੱਥੇ ਆਪਾਂ ਬਹੁਤ ਕੁਝ ਕਰ ਸਕਦੇ ਹਾਂ ਤੇ ਕੋਣ ਨੂੰ ਸ਼ਾਇਦ ਉਹ ਇਹ ਸਮਾਂ ਕਿ ਲੈ ਆਇਆ ਵਿਚਾਰੇ ਨੂੰ ਬਹੁਤ ਸਵੱਪਣ ਸੀ ਬੜਾ ਸੋਹਣਾ ਬੱਚਾ ਆ ਗਿਆ ਘਰੀ ਬੱਚਾ ਸੀ ਤੇ ਬੜਾ ਦੁੱਖ ਹੋਇਆ ਸਮੁੱਚੇ ਸਾਰੇ ਭਾਈਚਾਰੇ ਨੂੰ ਦੁੱਖ ਹੋਇਆ ਸਾਡੀ ਹਮਦਰਦੀ ਪਰਵਾਹ ਦੇ ਨਾਲ ਠੀਕ ਠੀਕ ਥੈਂਕ ਯੂ